ਸਵਾਗਤ ਹੈ ਲੰਘੇ ਦਾ ਆਪ ਦਾ ਆ ਗਿਆ ਦੋ ਦੋ ਮਿੰਟ ਵੇਟ ਕਰੋ ਹੁਣ ਸ਼ਾਂਤੀ ਨਾਲ ਅਬਾ ਸ਼ਾਂਤੀ ਨਾਲ ਪਹਿਲਾਂ ਸ਼ੁਰੂ ਕਰੋ ਸ਼ੁਰੂ ਜੀ ਪਹਿਲਾਂ ਦੇਵੀ ਜੀ ਨੂੰ ਸੁਣ ਦਿਓ ਸਵਾਲ ਬਾਅਦ ਚ ਪੁੱਛਿਓ ਮੈਨੂੰ ਯਾਰ ਇਹ ਹੈ ਜੀ ਦੇ ਵਿੱਚ ਦੇਖੋ ਆਪਾਂ ਸਾਰੇ ਜਾਣੇ ਆ ਕਿ ਪਿਛਲੇ 3-4 ਦਿਨ ਤੋਂ ਦਸਹਰੇ ਦੇ ਮੇਲੇ ਨੂੰ ਲੈ ਕੇ ਸਾਰੇ ਗਰਾਉਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ठेकेदार ਦੇ ਨਾਲ ਔਰ ਲੋਕਲ ਐਮਐਲਏ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਦਾ ਜਿਹੜਾ ਆਪਸੇ ਝਗੜਾ ਸੀ ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ ਉਹ ਆਪਾਂ ਸਾਰੇ ਜਾਣਦੇ ਆ ਔਰ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੇ ਕੱਲ ਮੀਡੀਆ ਦੇ ਸਾਹਮਣੇ ਕੱਲ ਜੋ ਉਹਨਾਂ ਨੇ ਆਪਣੇ ਬਿਆਨ ਦਿੱਤੇ ਉਹ ਤੁਸੀਂ ਕੱਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਨੀਆਂ ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁਮਰਾਹ ਕੀਤਾ ਮੀਡੀਆ ਨੂੰ ਗੁਮਰਾਹ ਕੀਤਾ ਉਦੇ ਬਾਰੇ ਮੈਂ ਤੁਹਾਨੂੰ ਕੋਈ ਦੋ ਚਾਰ ਗੱਲਾਂ ਦੱਸਣਾ ਚਾਹਨਾ। ਵੈਸੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਐਮਐਲਏ ਨੇ ਕੁਝ ਇੱਕ ਦੋ ਨੂੰ ਛੱਡ ਕੇ ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ ਉਹ ਆਪਾਂ ਸਾਰੇ ਜਾਣਦੇ ਆ। ਔਰ ਅਸ਼ੋਕ ਪ੍ਰੈਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ ਮੈਂ ਉਹਦੇ ਕਰੀ ਜਾਣਕਾਰੀ ਦੇਣ ਲੱਗਾ ਉਹਨਾਂ ਨੇ ਕਿਹਾ ਕਿ ਮੈਂ ਦ੍ਰੈਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ ਹੈ ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਠੇਕੇਦਾਰ ਹੈ ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ ਔਰ ਮੈਂ ਮੀਡੀਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਣਾ ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ ਜਦ ਜਦ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ ਔਰ ਇਹ ਗੱਲ ਕਹਿਣਾ ਕਿ ਮੈਂ ਸ਼ੌਕਮਰ ਨੂੰ ਜਾਣਦਾ ਨਹੀਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ ਤੁਹਾਡਾ ਸਾਥ ਦਿੱਤਾ ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ ਕਿਉਂਕਿ ਮੈਂ ਆਪਣੀ ਫੈਕਟਰੀ 'ਚ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜੜਾ ਡੋਲਾ ਉਹ ਰੋਡ ਦੇ ਉੱਪਰ ਰੁਕਿਆ ਹੋਇਆ ਹੈ ਔਰ ਉਹਨੂੰ ਦੇਖਦੇ ਹੋਇਆ ਮੇਰਾ ਖਿਆਲ ਮੈਂ 2 ਘੰਟੇ ਬਾਅਦ ਕਿਉਂਕਿ ਮੇਰਾ ਥੋੜੀ ਫੈਕਤੀ ਦੂਰ ਹੈ ਤੇ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ ਜਦ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਉਸ ਟਾਈਮ ਸਾਰੀ ਜੋ ਸਟੋਰੀ ਹੈ ਉੱਥੇ ਦੱਸੀ ਗਈ ਵੀ ਇਹ ਡੋਲਾ ਕਿਉਂ ਰੁਕੇ ਹੋਏ ਇਥੇ ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕਪੁਰ ਜਿਹੜੇ ਠੇਕੇਦਾਰ ਉੱਥੋਂ ਦੇ ਉਹ ਧਰਨਾ ਲਗਾ ਕੇ ਬੈਠੇ ਸੀ ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ ਕਿਉਂਕਿ ਮੈਂ ਇੱਕ ਹਿੰਦੂ ਆ ਹਿੰਦੂ ਹੋਣ ਦੇ ਨਾਤੇ ਮੈਂ ਇੰਨੇ ਸੀ ਜਾਂਦਾ ਕਿ ਸਾਡੇ ਭਗਵਾਨ ਦਾ ਰਾਮ ਦਾ ਸੀਤਾ ਮਾਤਾ ਦਾ ਜਿਹੜਾ ਟੋਲਾ ਹੈ ਉਹ ਰੋਡ ਦੇ ਉੱਪਰ ਰਵੇ ਮੈਂ ਚਾਹੁੰਦਾ ਸੀ ਵੀ ਜਲਦੀ ਤੋਂ ਜਲਦੀ ਆਪਣੇ ਸਤਾਨ ਤੇ ਜਾਣ ભગવાન ਰਾਮ ਪਰ ਜਦੋਂ ਮੈਂ ਅਸ਼ੋਕ ਜੀ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ 10 ਲੱਖ ਰੁਪਏ ਮੰਗਿਆ ਗਿਆ ਔਰ ਮੈਨੂੰ 7 ਦਿਨ ਹੋ ਗਏ ਨੇ Delhi ਮੈਨੂੰ ਪਰੇਸ਼ਾਨ ਕਰ ਰਹੇ ਨੇ ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ ਤੇ ਮੈਂ ਉੱਥੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਮੈਂ ਕਿ ਤੁਹਾਨੂੰ ਖੁਦਕਿਸ਼ੀ ਕਰਨ ਦੀ ਜਰੂਰਤ ਨਹੀਂ ਹੈਗੀ ਤੁਸੀਂ ਬਿਲਕੁਲ ਚਿੰਤਾ ਨਾ ਕਰੋ ਜਿਸ ਚੀਜ਼ ਦੀ ਤੁਹਾਨੂੰ ਤਕਲੀਫ ਹੈ ਕਿਉਂ ਉਸ ਟਾਈਮ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ ਔਰ ਅਸੀਂ ਜਾ ਕੇ ਉਹ ਮਾਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ ਠੇਕੇਦਾਰ ਜਿਸ ਤਰੀਕੇ ਦੇ ਨਾਲ 10 ਲੱਖ ਰੁਪਏ ਦੀ ਗੱਲ ਕਰ ਰਿਹਾ ਸੀ ਉਹ ਉਹ ਆਪਾਂ ਸਾਰੇ ਜਾਣਦੇ ਆ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹਨਾ ਕਿ ਇਹ 2022 ਦੇ ਵਿੱਚ ਆ ਸਾਡੇ ਅਜੇਪਾਲ ਜੀ ਬੈਠੇ ਨੇ ਇਹਨਾਂ ਨੇ ਉਹ ਠੇਕਾ ਲਿਆ ਸੀ ਔਰ ਉਸ ਟਾਈਮ ਹੀ ਇਹ ਜਿਹੜਾ ਪੈਸੇ ਦਾ ਮੁੱਦਾ ਉੱਠਿਆ ਔਰ 22 23 ਦੇ ਵਿੱਚ ਉਹਨਾਂ ਦੇ ਬੰਦਿਆਂ ਨੇ ਲਿਆ ਇੱਕ ਉਹਨਾਂ ਦਾ ਕਾਉਂਸਲਰ ਦੋਨੇ ਕਾਉਂਸਲਰ ਟੈਂਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਰਹੇ ਮੇਰਾ ਖਿਆਲ ਇਹ ਸਦਨਾ ਮੋਚਾ ਮਾਕਰ ਦੀਪਕ ਮਾਖਨ ਦੀਪਕ ਮਾਖਨ ਉਹਨਾਂ ਦਾ ਠੇਕਾ ਸੀ ਜੇ ਪੁਰਾਣੇ ਟਾਈਮ ਤੇ 2 ਸਾਲ ਪਹਿਲਾਂ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ ਰਹੀਆਂ ਨੇ ਰੇਡੀਆਂ ਵੀ ਲੱਗ ਰਹੀਆਂ ਨੇ ਤੇ ਇਸ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਡੀਆਂ ਲਗਣੀਆਂ ਬੰਦ ਕਰਾਤੀਆਂ ਬਾਜ਼ਾਰ ਉਹਨਾਂ ਦੇ ਬੰਦ ਕਰਾ ਦਿੱਤੇ ਦੇਖੋ ਜਦੋਂ ਠੇਕੇਦਾਰ ਠੇਕਾ ਲੈਂਦਾ ਹੈ ਤੇ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣ ਆਣਾ ਹੈ ਉੱਥੇ ਲੁਕੜ ਪਰਚੇਜ ਕਰਨ ਨਹੀਂ ਆਣਾ ਦੁਕਾਨਾਂ ਵੀ ਜਿਹੜੀਆਂ ਨੂੰ ਚਲਦੀਆਂ ਨੇ ਤੇ ਦੁਕਾਨਾਂ ਖੁੱਲਦੀਆਂ ਵੀ ਨੇ ਮੇਲਿਆਂ ਦੇ ਵਿੱਚ ਤੇ ਦੋ-ਦੋ ਤਿੰਨ-ਤਿੰਨ ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ ਔਰ ਇਹ ਸਾਡੇ ਪੱਪੀ ਜੀ ਕੰਪਲੇਂਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ ਦੇਖੋ ਇਤਿਹਾਸਕ ਮੇਲਾ ਹੈ ਦਸਹਿਰੇ ਦਾ ਮੇਲਾ ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਸ ਤਿਹਾੜ ਦੇ ਵਿੱਚ ਇਹ ਕਿਉਂ ਰੁਕਿਆਂਗੇ ਦੁਕਾਨਾਂ ਬੰਦ ਕਿਉਂ ਕਰਾਇਆ ਗਈਆਂ ਜਦੋਂ ਅਸੀਂ ਪਤਾ ਦਿੱਤਾ ਦਿਓ ਕਹਿੰਦਾ ਜੀ 10 ਲੱਖ ਰੁਪਇਆ ਦੇ ਦਿਓ ਤੇ ਦੁਕਾਨਾਂ ਵੀ ਖੋਲ ਲਓ ਜੋ ਮਰਜ਼ੀ ਕਰ ਲਓ ਉਹਨੇ ਦਿਨ ਤੱਕ ਅਸੀਂ ਜਿਹੜਾ ਇਹ ਮੇਲਾ ਸੀ ਨਹੀਂ ਚੱਲਣ ਦੇਾਂਗੇ ਉਹ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ ਔਰ ਉਸ ਟਾਈਮ ਜਿਹੜਾ ਠੇਕੇਦਾਰ ਨੇ ਉਹਨੇ ਲੈਟਰ ਬੰਦ ਕਰਤੀਆਂ ਔਰ ਜਿਹੜੇ ਰੋਡ ਤੇ ਦੁਕਾਨ ਲੱਗੇ ਸੀ ਉਹਨਾਂ ਦੀ ਜਦੋਂ ਮੈਂ ਜਾਂ ਉਹਨਾਂ ਦੀ ਠਿਕਾ ਦੁਕਾਨਾਂ ਬੰਦ ਸੀ ਨੇਰੇ ਦੇ ਵਿੱਚ ਉਹ ਡੋਲਾ ਕਿੱਦਾਂ ਜਾ ਸਕਦਾ ਦੇਖੋ ਭਗਵਾਨ ਰਾਮ ਜਦੋਂ ਕਰ ਜਾਂਦੇ ਨੇ ਆਪਣੇ ਤੇ ਜਗਮਗ ਹੁੰਦੀ ਏ ਲੋਕੀ ਦੇਈ ਮੱਲ ਕਰਦੇ ਨੇ ਪਰ ਇਹਨਾਂ ਨੇ ਲਾਈਟਾਂ ਬੰਦ ਕਰਤੀਆਂ ਦਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ ਉਹ ਬੰਦ ਕਰਤੇ ਔਰ ਉਹ ਡੋਲਾ ਉੱਥੇ ਰੁਕਿਆ ਰਿਹਾ ਔਰ ਡੋਲਾ ਪੱਪੀ ਪ੍ਰਾਸ਼ਰ ਜੀ ਕਹ ਰਹੇ ਸੀ ਵੀ ਡੋਲੇ ਨੂੰ ਰੋਡ ਦੇ ਉੱਪਰ ਰੱਖਿਆ ਸੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਭਗਵਾਨ ਰਾਮ ਦਾ ਡੋਲਾ ਕੱਟੋ-ਕੱਟ ਮੇਰੇ ਕੋਲ 5 ਫੁੱਟ ਉੱਪਰ ਸੀ ਔਰ ਅਸੀਂ ਜਿਹੜੇ ਬੈਠੇ ਥੱਲੇ ਬੈਠੇ ਸੀ ਅਸੀਂ ਜ਼ਮੀਨ ਤੇ ਬੈਠੇ ਸੀ ਡੋਲਾ ਸਾਡੇ ਤੋਂ ਕੱਟੋ-ਕੱਟ 5 ਫੁੱਟ ਉੱਪਰ ਹੈ ਤੁਸੀਂ ਉਹ ਜਿਆ ਵੀਡੀਓ ਕਰਵਾ ਕੇ ਦੇਖ ਸਕਦੇ ਹੋ ਇਹ ਵੀ ਗੁਮਰਾ ਕੀਤਾ ਗਿਆ ਦੇਖੋ ਗੱਲ ਉਹਨਾਂ ਦੀ ਆਪਸ ਦੇ ਵਿੱਚ ਕ腐ਸ਼ਨ ਦੀ ਹੈ ਠੇਕੇਦਾਰ ਦੇ ਨਾਲ ਠੇਕੇਦਾਰ ਦੇ ਨਾਲ ਉਹ ਗੱਲ ਨੂੰ ਕੱਲ ਕਿਦਾਂ ਘੁਮਾਰਿਆ ਸੀ ਉਹਨੇ 10 ਲੱਖ ਵਾਲੀ ਗੱਲ ਨਹੀਂ ਕੀਤੀ ਉਹਦੀ ਗੱਲ ਨਹੀਂ ਕਰ ਰਿਹਾ ਹੋਰ ਪਾਸੇ ਗੱਲ ਚਲਾ ਰਿਹਾ ਹੈ ਵੀ ਉਹ ਤਿੰਨ ਜਿਹੜੇ ਹੈਗੇ ਨੇ ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜਦੇ ਸੀ ਹਾਰੇ ਹੋਏ ਉਹ ਇੱਕ ਭਾਜਪਾ ਦਾ ਗੁਰਦੇਵ ਸ਼ਰਮਾ ਦੇਵੀ ਜਿਹੜਾ ਮੇਰੇ ਤੋਂ ਹਾਰਿਆ ਉਹ ਉਥੇ ਬੈਠਾ ਸੀ। ਸ੍ਰਿੰਦਰ ਦਾਬਰ ਮੇਰੇ ਤੋਂ ਹਾਰਿਆ ਉਥੇ ਬੈਠਾ ਸੀ। ਤੇ ਮੈਂ ਪ੍ਰੈਸ਼ਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹਨਾ। ਸੰਨ 7 ਦੇ ਵਿੱਚ ਤੁਹਾਡੀ ਵਾਈਫ 3 ਨੰਬਰ ਵਾਰਡ ਨਾਰਥ ਦੇ ਚੋ ਇਲੈਕਸ਼ਨ ਲੜੇ ਸੀ। ਕੌਂਸਲਰ ਦਾ ਔਰ ਹਾਰ ਗਏ ਸੀ। ਉਸ ਤੋਂ ਬਾਅਦ 22 ਦੇ ਵਿੱਚ ਤੁਸੀਂ 12 ਦੇ ਵਿੱਚ ਤੁਸੀਂ ਐਮਰਡ ਇਲੈਕਸ਼ਨ ਲੜਿਆ ਕਾਂਗਰਸ ਤੋਂ ਸੋਹ ਦੇ ਵਿੱਚੋਂ ਤੁਸੀਂ ਵੀ ਹਾਰ ਗਏ 22 ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਿਆ ਸੈਂਟਰ ਹਲਕੇ 'ਚੋਂ ਤੁਸੀਂ ਜਿੱਤ ਗਏ ਔਰ ਮੈਂ ਹਾਰ ਗਿਆ ਬਿਲਕੁਲ ਤੁਸੀਂ ਠੀਕ ਕਿਹਾ ਪਰ ਮੈਂ ਪੱਪੀ ਤੋਂ ਮੈਂ ਕਹਿਣਾ ਚਾਹਨਾ ਜਦੋਂ ਉਹ ਜਿੱਤੇ ਸੀ ਨਾ ਤੇ ਲੋਕ ਕਹਿ ਰਹੇ ਸੀ ਵੀ ਅਸੀਂ ਇਹ ਵੋਟਾਂ ਕਿੰਨੂੰ ਪਾਤੀਆਂ ਕੌਣ ਜਿੱਤ ਗਿਆ ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ ਇਹਦਾ ਤੁਸੀਂ ਅੰਦਾਜ਼ਾ ਲਾਓ ਕਿਉਂ ਕਿ ਉਸ ਸਮੇਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਵਾ ਸੀ ਕਿਤੇ ਸੀ ਤੇ ਇਹ ਕਿਸੇ ਦਾ ਵੀ ਨਹੀਂ ਹੈਗਾ ਪਹਿਲੋਂ ਇਹ ਕਾਂਗਰਸ ਵਿੱਚ ਫਿਰ ਇਹ ਆਮ ਆਦਮੀ ਪਾਰਟੀ ਚ ਔਰ ਆਮ ਆਦਮੀ ਪਾਰਟੀ ਜਦੋਂ ਗਿਆ ਉਦੇ ਗੁਣਗਾਨ ਗੁਣਗਾਨ ਕਰਦਾ ਸੀ ਔਰ ਉਸ ਤੋਂ ਬਾਅਦ ਉਹ ਛੱਡ ਗਿਆ ਆ ਤੇ ਕਹਿੰਦਾ ਇਹਦੇ ਨਾਲ ਮਾੜੀ ਕੋਈ ਪਾਰਟੀ ਨਹੀਂ ਹੈਗੀ ਆਮ ਆਦਮੀ ਪਾਰਟੀ ਨੂੰ ਇਹਨੇ ਗਾਲਾਂ ਕੱਢੀਆਂ ਹੋਈਆਂ ਨੇ ਬਕਾਇਦਾ ਉਹਦੇ ਤੇ ਤੁਸੀਂ ਪ੍ਰੈਸ ਵਿੱਚ ਬੀਬੀ ਜੀ ਇਹਨਾਂ ਨੇ ਕਿਹਾ ਵੀ ਬਿਜੀਲੈਂਸ ਦੀ ਕੋਰੀ ਚਰਾਨਗੇ ਇਹ ਤੇ ਆਪਣਾ ਮਾਨ ਨੀਅ ਦਾਅਵਾ ਕਰੇ ਉਸ ਵਾਰੀ ਤੁਸੀਂ ਕੀ ਕਿਹਾ ਜੀ ਦੇਖੋ ਜਾਲ ਜਿਹੜੀ ਇਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਨਾ ਜੀ ਇਹਨੇ ਠੇਕੇਦਾਰ ਦੇ ਨਾਲ ਜੋ ਝਗੜਾ ਹੈ ਅਸਲੀ ਛੱਡੇ ਦੀ ਗੱਲ ਨਹੀਂ ਕੀਤੀ ਇਹਨੇ ਉਥੇ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਦਾਬਰ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਸੰਜੀਤ ਤਰਵਾਰ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਉਹ ਦੇਵੀ ਤੇ ਵੀ ਇਲਜ਼ਾਮ ਲਾ ਕੇ ਦੇਵੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਅਸ਼ੋਕ ਪ੍ਰਾਸ਼ਰ ਪੱਤੀ ਜੀ ਦੇਵੀ ਡਰਨ ਵਾਲਾ ਨਹੀਂ ਹੈਗਾ ਦੇਵੀ ਤੇਰੀਆਂ ਅਜਿੱਧੜ ਤਬਕੀਆਂ ਤੋਂ ਤੇਰੀ ਵਿਜੀਲੈਂਸ ਤੇਰੀ ਹੈ ਹਰ ਤੂੰ ਸਰਕਾਰ ਜੇਗਾ ਹੈ ਤੂੰ ਉਹ ਪੂਰਾ ਜੋਰ ਲਗਾ ਕੇ ਜਿਹੜੇ ਤੂੰ ਮੇਰੇ ਤੇ ਇਲਜ਼ਾਮ ਲਗਾਏ ਉਹਨੂੰ ਸਾਬਤ ਕਰ ਜੇ ਤੂੰ ਸਾਬਤ ਨਹੀਂ ਕਰੇਗਾ ਤੇ ਡਿਪ੍ਰਿਵਿਸ਼ਨ ਦਾ ਜਿਹੜਾ ਕੇਸ ਏ ਤੇਰੇ ਤੇ ਮੈਂ ਕਰੂੰਗਾ ਔਰ ਮੇਰਾ ਕੇਸ ਤਿਆਰ ਹੋ ਰਿਹਾ ਹੈ ਵਿਕਰਮ ਸਿੱਧੂ ਸਾਡੇ ਵਕੀਲ ਨੇ ਮੇਰੇ ਇੱਕ ਦੋ ਦਿਨ ਦੇ ਵਿੱਚ ਇਹਨੂੰ ਨੋਟਿਸ ਹੋ ਜਾਏਗਾ ਉਹਨਾਂ ਨੇ ਕਿਹਾ ਵੀ ਇੱਕ ਚਤੁਰ ਤੇ ਸ਼ਰੇਡੀ ਕਰਮਚਾਰੀ ਕਿਸ ਤਰੀਕੇ ਨਾਲ ਲੈ ਸਕਦਾ ਹੈ ਦੇਖੋ ਬੜੇ ਸ਼ਰਮ ਨਾਲ ਅਜ ਕਹਿਣਾ ਪੈ ਰਿਹਾ ਹੈ ਕਹਿੰਦਾ ਜੀ ਇੱਕ 4th ਕਲਾਸ ਦਾ ਬੰਦਾ ਠੀਕਾ ਕਿਦਾਂ ਲੈ ਸਕਦਾ ਯਾਰ ਇਹ ਕਿਹੜੀ ਕਿਤਾਬ ਚ ਲਿਖਿਆ ਵੀ ਜਿਹੜਾ 4th ਕਲਾਸ ਹੈ ਉਹ امیر ਹੋ ਹੀ ਨਹੀਂ ਸਕਦਾ ਇਹ ਕਿਹੜੀ ਕਲਾਸ ਚ ਲਿਖਿਆ ਹੈ ਵੀ 4th ਕਲਾਸ ਵਾਲਾ ਕਰੋੜਾਂ ਰੁਪਏ ਦਾ ਸੌਦਾ ਨਹੀਂ ਕਰ ਸਕਦਾ ਇਹ ਕਰ ਸਕਦੇ ਨੇ 4th ਕਲਾਸ ਕਹਿੰਦਾ ਕਿਦਾਂ ਉਹਨਾਂ ਨੇ ਲੈ ਲਿਆ ਕਿਉਂ ਨਹੀਂ ਲੈ ਸਕਦਾ ਵੀ 4th ਕਲਾਸ 4th ਕਲਾਸ ਮਿਹਨਤ ਕਰਦੇ ਨੇ ਕਮਾਈ ਕਰਦੇ ਨੇ ਤੇ ਕਮਾਈ ਕਰਕੇ ਆਪਣਾ ਕੁਛ ਵੀ ਕਰ ਸਕਦੇ ਨੇ ਕਿਉਂ ਨਹੀਂ ਕ ਵੱਡਾ ਕੰਮ ਕਿਉਂ ਨਹੀਂ ਕਰ ਸਕਦੇ ਤੇ ਜੇ ਸਰਕਾਰੀ ਅਹੁਦੇ ਤੇ ਤੇ ਇਸ ਲਈ ਉਹ ਕਹਿੰਦੇ ਨੇ ਸਰਕਾਰੀ ਨੌਕਰੀ ਕਰਦੇ ਕਰਦੇ ਠੇਕਾਸ਼ਾਹ ਦੇ ਨੋ ਦੇ ਸਰਕਾਰ ਉਹਨੇ ਆਪਣੇ ਮੇਰੇ ਨਾਲ ਡੂ ਦੇ ਨਾਂ ਤੇ ਦਿਆ ਹੋਇਆ ਹੈ ਤੇ ਉਹਨੂੰ ਵੀ ਪਤਾ ਇਸ ਗੱਲ ਦਾ ਸਾਰੀ ਉਮਰ ਅਸ਼ੋਕ ਦੇ ਨਾਲ ਰਿਹਾ ਉਹ ਤਾਂ ਕਹਿੰਦਾ ਮੈਂ ਸ਼ੋਕ ਨੂੰ ਜਾਣਦਾ ਹੀ ਨਹੀਂ ਇਸ ਨੂੰ ਮੰਗ ਹੀ ਨਹੀਂ ਸਕਦੇ ਪੈਸੇ ਜੇ ਅਗਰ ਨੋ ਦੇ ਨਾਂ ਲਿਆ ਹੈ ਤਾਂ ਠੇਕਾਦਾਰ ਨੋ ਤੇ ਹੈ ਨਾ ਤੇ ਨੋ ਕੋਲ ਦੋਵਾਂ ਕੋਲ ਪੈਸੇ ਤੇ ਨਾ ਮੰਗੇਗਾ ਪੈਸੇ ਦੋਦੇ ਕੋਲ ਮੰਗੇਗਾ ਜਿਹੜਾ ਉਹ ਜਾਣਦਾ ਹੈ ਦੇਖੋ ਉਹ ਕਹਿ ਰਿਹਾ ਮੈਂ ਇਹਦੇ ਦਫਤਰ ਚ ਗਿਆ ਔਰ ਉਹਦੇ ਨਾਲ ਇੱਕ ਹੋਰ 파ਟਰਨਰ ਹੈ ਉਹ 파ਟਰਨਰ ਦੋਨੇ ਗਏ ਨੇ ਉਥੇ ਵੀਡੀਓ ਕਢਾ ਲਓ ਜਾ ਕੇ ਇਹਦੇ ਇਹਦੇ ਤੂੰ ਜਾਓ ਇਹਦੇ ਕੋਲ ਇਹਦੇ ਜਾ ਜਾਓ ਤੇ ਕਰਾਓ ਇਹਦੇ ਕੈਮਰੇ ਲੱਗੇ ਨੇ ਔਰ ਇਹ ਇੱਕ ਗੱਲ ਜਿਹੜੀ ਹੈਗੀ ਇਹ ਦੇਖੋ ਮੇਰਾ ਇਹਦੇ ਚ ਕੁਝ ਨਹੀਂ ਹੈਗਾ ਮੈਂ ਉਹ ਠੇਕੇਦਾਰ ਦੇ ਨਾਲ ਮੇਰਾ ਕੋਈ ਮਤਬਲ ਨਹੀਂ ਮੈਂ ਤੇ ਭਗਵਾਨ ਰਾਮਦਾ ਦਾ ਡੋਲਾ ਮਾਤਾ ਸੀਤਾ ਦਾ ਡੋਲਾ ਰੋਡ ਤੇ ਦੇਖ ਕੇ ਤੇ ਮੈਂ ਨਹੀਂ ਰਹਿ ਪਾਇਆ ਤੁਹਾਨੂੰ ਕਾਂਗਰਸੀ ਵੀ ਮੈਂ ਉੱਥੇ ਮੌਕੇ ਤੇ ਮੌਕੇ ਤੇ ਪਹੁੰਚਿਆ ਮੇਰਾ ਠੇਕੇਦਾਰ ਨਾਲ ਨਾ ਮੈਨੂੰ ਉਹ ਜਾਣਦਾ ਮੈਂ ਕਹਿ ਸਕਣਾ ਵੀ ਮੈਨੂੰ ਜਾਣਦਾ ਨਹੀਂ ਉਹ ਪ੍ਰਦੀਪ ਜੀ ਤੁਸੀਂ ਮੰਨਦੇ ਹੋ ਕਿ ਵੱਡੇ ਪੱਧਰ ਦੇ ਪ੍ਰਧਾਨ ਦੀ ਇਹ ਹੋ ਰਹੀ ਹੈ ਕਾਫੀ ਸਮੇਂ ਤੋਂ ਹੁਣੇ ਮਸਲਾ ਉੱਠਿਆ ਤੇ ਸਾਰਾ ਕੁਝ ਉਜਾਗਰ ਹੋ ਰਿਹਾ ਦੇਖੋ ਇਹ ਜਿਹੜੇ ਪੈਸੇ ਦਾ ਲੈਣ ਦੇਣਾ ਤੁਹਾਨੂੰ ਦੱਸਿਆ ਵੀ ਅਜੇਪਾਲ ਨੇ ਪਹਿਲੂ ਲਿਆ ਇਹਦੇ ਕੋਲ ਪੈਸੇ ਮੰਗੇ ਫਿਰ ਉਸ ਤੋਂ ਬਾਅਦ ਇਹਦੇ ਜੋ 파ਟਰਨਰ ਨੇ ਅਜੇ ਨੀਰ ਟੈਂਕੀ ਹੈ ਸਤਨਾਮ ਉਹ ਜਾ ਉਹਦਾ ਜੁਆਈਏ ਮੇਰੇ ਕੋਲ ਇੱਕ ਉਹਨਾਂ ਨੇ ਲਿਆ ਤੇ ਉਸ ਤੋਂ ਬਾਅਦ ਇਹਦੀ ਭਾਈ ਵਾਲੀ ਸੀ ਉੱਤੇ ਤੁਸੀਂ ਸਤਨਾਮ ਹੋ ਜਾ ਉਹਨੂੰ ਕੋ ਬੱਚੇ ਲੈ ਕੇ ਆਪਣੇ ਮੰਦਿਰ ਦੇ ਗੁਰਦੁਆਰੇ ਚ ਵੜ ਜਾਵੇ ਵੀ ਉਹ ਲੋਕਾਂ ਨੂੰ ਕਹਿੰਦਾ ਵੀ ਇਹ ਮੇਰੇ ਕੋਲ ਉਹਨਾਂ ਨੇ 25 ਲੱਖ ਰੁਪਏ ਮੰਗਦਾ ਡਿਮਾਂਡ ਕਰਦਾ ਸੀ ਇਹ ਠੀਕ ਹੈ ਉਹਨਾਂ ਦੇ ਦੋਸਤ ਹੀ ਹੈ ਪਰ ਇਹ ਉਹ ਸ਼ਰਮ ਉਪਰਲੀ ਗੱਲ ਕਹਿੰਦਾ ਸੀ ਉਹ ਮੇਰੇ ਕੋਲ ਪੈਸੇ ਮੰਗਦਾ ਸੀ ਔਰ ਇਹ ਮੰਗਦਾ ਸੀ ਜਾਂ ਨਹੀਂ ਸੀ ਮੰਗਦਾ ਪਰ ਮੈਂ ਕਹਿੰਦਾ ਜਿਹੜਾ ਭਗਵਾਨ ਰਾਮ ਦਾ ਦਸਹਰੇ ਦਾ ਮੇਲਾ ਮੇਲੇ ਦੇ ਵਿੱਚੋਂ ਜਿਹੜੇ ਪੈਸੇ ਖਾਣੇ ਇੱਕ ਕਿੱਥੋਂ ਤੱਕ ਜਾਇਜ਼ ਨੇ 6 ਹਲਕੇ ਨੇ ਲੁਧਿਆਣਾ ਦੇ ਵਿੱਚ ਇਹ ਹਰ ਸਾਲ ਸੈਂਟਰ ਹਲਕੇ 'ਚ ਕਿਉਂ ਰੌਲਾ ਪੈਂਦਾ ਨਾਰਥ ਏਜ ਕਿਉਂ ਨਹੀਂ ਪੈਂਦਾ ਵੈਸਟ ਏਜ ਕਿਉਂ ਨਹੀਂ ਪੈਂਦਾ ਈਸਟ ਏਜ ਕਿਉਂ ਨਹੀਂ ਪੈਂਦਾ ਇਹ ਹਰ ਸਾਲ ਪੈਸੇ ਦਾ ਰੌਲਾ ਪੈਂਦਾ ਹੈ ਸੈਂਟਰ ਹਲਕੇ 'ਚ ਕਿਉਂ ਪੈਂਦਾ ਐਨੇ ਮੇਲੇ ਲੱਗਦੇ ਨੇ ਤੇ ਜੇ ਬਾਕੀਆਂ ਜਿੱਥੇ ਮੇਲੇ ਲੱਗੇ ਨੇ ਮੈਂ ਇਹ ਵੀ ਗੱਲ ਪੁੱਛਣਾ ਚਾਹੁੰਦਾ ਪ੍ਰਸ਼ਾਦ ਭਤੀ ਜੀ ਨੂੰ ਵੀ ਜਿਹੜੇ ਬਾਕੀ ਜਗ੍ਹਾ ਤੇ ਮੇਲੇ ਲੱਗੇ ਨੇ ਕੀ ਉੱਥੇ ਦੁਕਾਨਾਂ ਬੰਦ ਨੇ ਬਾਹਰ ਉੱਥੇ ਰੇੜੀਆਂ ਨਹੀਂ ਲੱਗੀਆਂ ਹੋਈਆਂ ਤੇ ਤੁਹਾਡੇ ਇੱਥੇ ਅਸੀਂ ਕਿਹੜੀ ਗੱਲ ਹੋ ਗਈ ਵੀ ਤੁਸੀਂ ਰੇੜੀਆਂ ਬੰਦ ਕਰਾਉਣੀਆਂ ਨੇ ਦੁਕਾਨਾਂ ਬੰਦ ਕਰਾਉਣੀਆਂ ਨੇ ਐਂਬੂਲੈਂਸ ਕਹਿੰਦੇ ਜਿੱਥੋਂ ਨਿਕਲਣੀਆਂ ਨੇ ਆ ਉਹਨਾਂ ਦਾ ਕਾਰ ਹੈ ਸਾਹਮਣੇ ਉਹਨਾਂ ਦੇ ਘਰ ਦੇ ਬਾਹਰ